ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਕੂਕਰੁ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖਿੰਚੈ ਤੈ ਜਾਉ। ਕਬੀਰ ਕੂਕਰੁ ਰਾਮ ਕੋ ਮੋਤੀਆ ਮੇਰੋ ਨਾਉ। ਭਾਣੇ ਦੀ ਬਾਤ ਕਰ ਰਹੇ ਨੇ ਕਬੀਰ ਸਾਹਿਬ, ਉਹਦੇ ਹੁਕਮ ਦੀ ਬਾਤ ਕਰ ਰਹੇ ਨੇ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਿਛੂ ਨਾ ਹੋਵੈ ਸੁਆਮੀ, ਜਿਉ ਰਾਖੋ ਤਿਉ ਰਹੀਐ। ਇਹ ਵਿਚਾਰ ਦਾਸ ਨੇ ਕਿਉਂ ਸ਼ੁਰੂ ਕੀਤੀ? ਕਈ ਵਾਰੀ ਕੁਛ ਖਾਸ ਵਿਚਾਰਾਂ ਕਰਨ ਦਾ ਇਸ਼ਾਰਾ ਹੋ ਜਾਇਆ ਕਰਦਾ ਹੈ, ਕਿਉਂਕਿ ਸਾਡੇ ਸਮਾਜ ਵਿੱਚ ਇੰਨਾ ਕੁ ਹਨੇਰਾ ਪੈ ਚੁੱਕਿਆ ਹੈ, ਇੰਨਾ ਕੁ ਹਨੇਰਾ ਪੈ ਚੁੱਕਿਆ ਹੈ ਕਿ ਪਹਿਲਾਂ ਤਾਂ ਮੋਢੇ ਨਾਲ ਮੋਢਾ ਖਹਿੰਦਾ ਸੀ ਕਹਿੰਦੇ, ਹੁਣ ਤਾਂ ਮੱਥੇ ਨਾਲ ਮੱਥਾ ਟਕਰਾਉਣ ਲੱਗ ਗਿਆ। ਇੰਨਾ ਹਨੇਰਾ ਪੈ ਚੁੱਕਿਆ। ਗੁਰਬਾਣੀ ਵਿੱਚ ਇਸ ਮਨੁੱਖ ਨੂੰ ਗੁਰੂ ਮਹਾਰਾਜ ਨੇ ਜਾਨਵਰਾਂ ਤੋਂ ਸਿੱਖਿਆ ਦਿੱਤੀ ਹੈ। ਹਾਲਾਂਕਿ ਜਾਨਵਰਾਂ ਵਿੱਚ ਓਨੀ ਅਵੇਅਰਨੈਸ, ਚੇਤਨਤਾ ਨਹੀਂ ਹੈ ਜਿੰਨੀ ਮਨੁੱਖਾਂ 'ਚ ਹੈ, ਪਰ ਮਨੁੱਖਾਂ ਦੇ ਕੰਮ ਇਹ ਹੋ ਗਏ, ਕਰਤੂਤ ਪਸ਼ੂ ਕੀ ਮਾਨਸ ਜਾਤ, ਸਰੀਰ ਮਨੁੱਖ ਦਾ ਹੈ, ਕਰਤੂਤਾਂ ਪਸ਼ੂਆਂ ਵਾਲੀਆਂ। ਹੁਣ ਪਸ਼ੂਆਂ ਦੀਆਂ ਕਰਤੂਤਾਂ ਮਾੜੀਆਂ ਵੀ ਹੁੰਦੀਆਂ ਨੇ, ਚੰਗੀਆਂ ਵੀ ਹੁੰਦੀਆਂ ਨੇ। ਇਸ ਪੰਕਤੀ ਵਿੱਚ ਮਹਾਰਾਜ ਕਹਿੰਦੇ ਨੇ ਵੀ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਲੋਕਾਂ ਨੂੰ ਪਚਾਰਦਾ, ਲੋਕ ਮੇਰੇ ਵੱਲ ਹੋ ਜਾਣ। ਪੂਛ ਮਾਰਦਾ ਕੁੱਤੇ ਵਾਂਗੂ, ਲਾਲਚ ਦਾ ਬੰਨਿਆ ਹੋਇਆ, ਲੋਭ ਦਾ ਬੰਨਿਆ ਹੋਇਆ।
ਤੇ ਗੁਰਬਾਣੀ ਵਿੱਚ ਮਹਾਰਾਜ ਇਹਦੀ ਬਿਰਤੀ ਨੂੰ ਜਾਣਦੇ ਨੇ, ਕਿਉਂਕਿ ਇਹ ਗੁਰੂ ਵਾਲਾ ਬਣਿਆ ਨਹੀਂ ਤੇ ਇਹਦੀ ਬਿਰਤੀ ਅਜੇ ਮਹਾਰਾਜ ਕਹਿੰਦੇ ਕੂਕਰ ਹੈ। ਗੁਰਮੰਤਰ ਹੀਨਸ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਣ ਹੈ। ਜਿਹੜਾ ਗੁਰੂ ਵਾਲਾ ਨਹੀਂ ਬਣਿਆ, ਹਾਂ ਅੰਮ੍ਰਿਤ ਛਕ ਲਿਆ ਹੋਏਗਾ, ਕਹਿਣ ਨੂੰ ਹੋ ਗਿਆ ਗੁਰੂ ਵਾਲਾ, ਪਰ ਅਜੇ ਗੁਰੂ ਅੰਦਰ ਵਸਿਆ ਨਹੀਂ, ਅਜੇ ਗੁਰੂ ਨੂੰ ਸਮਰਪਣ ਕੀਤਾ ਨਹੀਂ ਹੈ, ਤਨ ਮਨ ਧਨ ਦਿੱਤਾ ਨਹੀਂ ਹੈ, ਗੁਰੂ ਨੂੰ ਸਤਿਗੁਰ ਪੂਰਾ ਭੇਟਿਆ ਨਹੀਂ ਹੈ ਅਜੇ। ਤਾਂ ਕੀ ਹੁੰਦਾ ਪਿਆਰਿਓ, ਉੱਥੇ ਫਿਰ ਇਹਦੀ ਬਿਰਤੀ ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਪੂਰਾ ਗੁਰੂ ਨਹੀਂ ਮਿਲਿਆ, ਗੁਰੂ ਲੱਗਿਆ ਨਹੀਂ ਹੈ ਅਜੇ, ਇੱਕ ਰਸਮ ਕਰ ਲਈ, ਕਿਰਿਆ ਕਰਮ ਕਰ ਕਿਰਿਆ ਕਰਮ ਕਾਂਡ ਕਰ ਲਿਆ, ਪਰ ਲੱਗਿਆ ਨਹੀਂ ਹੈ ਜੇ ਗੁਰੂ। ਫਿਰ ਕੀ ਹੁੰਦਾ, ਕਹਿੰਦੇ ਕੂਕਰ ਹੈ, ਸੂਕਰ ਹੈ, ਉਹਦੀ ਬਿਰਤੀ, ਉਸ ਮਨੁੱਖ ਦੀ ਬਿਰਤੀ ਕੁੱਤੇ ਵਾਲੀ ਹੋਏਗੀ, ਸੂਰ ਵਾਲੇ ਹੋਏਗੀ, ਕਾਂ ਵਾਲੀ ਹੋਏਗੀ, ਸੱਪ ਵਾਲੀ ਹੋਏਗੀ, ਗਧੇ ਵਾਲੀ ਹੋਏਗੀ, ਤੁਲ ਖਲੈ, ਮੂਰਖਾਂ ਵਾਲੀ ਬਿਰਤੀ ਹੋਏਗੀ। ਔਰ ਐਸੀਆਂ ਬਿਰਤੀਆਂ ਵਾਲੇ ਬਹੁਤ ਜ਼ਿਆਦਾ ਨੇ, ਤਾਂ ਹੀ ਤਾਂ ਇਹ ਕਲਯੁਗ ਫੈਲਿਆ। ਕੱਲ੍ਹ ਦਾਸ ਖਬਰਾਂ ਸੁਣਨ ਲੱਗ ਗਿਆ, ਅੱਧਾ ਘੰਟਾ ਖਬਰਾਂ ਸੁਣੀਆਂ ਅਲੱਗ-ਅਲੱਗ ਚੈਨਲਾਂ ਤੇ, ਸਾਰੀਆਂ ਕ੍ਰਾਈਮ ਦੀਆਂ, ਸਾਰੀਆਂ ਕਤਲੋ ਗਾਰਤ ਦੀਆਂ, ਸਾਰੀਆਂ ਲੁੱਟਾਂ ਖੋਹਾਂ ਦੀਆਂ, ਸਾਰੀਆਂ ਹਸਪਤਾਲ 'ਚ ਦੰਗਿਆਂ ਦੀਆਂ। ਹਰ ਕੋਈ ਡਾਕਟਰ ਤੱਕ ਕ੍ਰਿਮੀਨਲ ਬਣੇ ਹੋਏ ਨੇ। ਉਹ ਕਹਿੰਦਾ ਜੀ ਮੇਰੀ ਘਰ ਵਾਲੀ ਮਾਰਤੀ, ਮੇਰੀ ਬੱਚੀ ਮਾਰਤੀ, ਡਾਕਟਰਾਂ ਨੇ ਸਹੀ ਡਿਲੀਵਰੀ ਨਹੀਂ ਕੀਤੀ। ਕਿਤੇ ਜੀ ਦੋ ਮੁੰਡੇ ਗੋਲੀਆਂ ਮਾਰ ਕੇ ਮਾਰ ਗਏ, ਕਿਤੇ ਉਹ ਹੋ ਗਿਆ, ਕਿਤੇ ਉਹਨੂੰ ਕਤਲ ਕਰਤਾ, ਕਿਤੇ ਉਹ ਹੋ ਗਿਆ। ਕੋਈ ਐਸੀ ਖਬਰ ਨਹੀਂ ਸੁਣਨ ਨੂੰ ਮਿਲੀ ਜਿੱਥੇ ਕੋਈ ਹਲਕੀ ਮਨ 'ਚ ਸਕੂਨ ਆਵੇ ਵੀ ਹਾਂ ਸਾਡੇ ਦੇਸ਼ 'ਚ ਆ ਵੀ ਕੁਝ ਹੋ ਰਿਹਾ। ਨਹੀਂ ਮਿਲੇਗੀ। ਮਨੁੱਖ ਦੀਆਂ ਅੱਖਾਂ 'ਚ ਇੰਨਾ ਕੁ ਹਨੇਰਾ ਆ ਚੁੱਕਿਆ ਔਰ ਇੰਨਾ ਕੁ ਹੰਕਾਰ ਆ ਚੁੱਕਿਆ ਇਹਦੇ ਅੰਦਰ, ਇਹ ਦੁਖੀ ਹੁੰਦਾ ਜਾਏਗਾ, ਇਹ ਦੁਖੀ ਹੁੰਦਾ ਜਾਏਗਾ। ਔਰ ਕੁਦਰਤ ਇਹਨੂੰ ਸਬਕ ਸਿਖਾਉਣ ਵਾਸਤੇ ਸਮੇਂ-ਸਮੇਂ ਤੇ ਦੁੱਖ ਖੜੇ ਕਰੇਗੀ। ਸ਼ਾਇਦ ਇਹ ਦੁੱਖ ਨੂੰ ਟਕਰਾ ਕੇ ਪਿੱਛੇ ਮੁੜ ਜਾਵੇ, ਸ਼ਾਇਦ ਮੱਛੀ ਪੱਥਰ ਚੱਟ ਕੇ ਪਿੱਛੇ ਮੁੜ ਆਵੇ, ਪਰ ਇਹ ਪਿੱਛੇ ਮੁੜਨ ਵਾਲਾ ਹੈ ਨਹੀਂ। ਇਹਦਾ ਤਾਂ ਪਤਨ ਹੋਣਾ ਹੀ ਹੋਣਾ, ਇਹਦਾ ਵਿਨਾਸ਼ ਹੋਣਾ ਹੀ ਹੋਣਾ। ਇਸੇ ਕਰਕੇ ਗੁਰੂ ਮਹਾਰਾਜ ਨੇ ਜਦੋਂ ਗੁਰਬਾਣੀ ਇਕੱਤਰ ਕੀਤੀ ਜਾਂ ਗੁਰਬਾਣੀ ਉਚਾਰੀ ਭਗਤਾਂ ਨੇ, ਗੁਰੂਆਂ ਨੇ, ਉਹਦੇ ਵਿੱਚ ਪਸ਼ੂਆਂ ਦਾ, ਪੰਛੀਆਂ ਦਾ, ਬੰਬੀਹੇ ਦਾ, ਮੱਛੀ ਦਾ, ਹਾਥੀ ਦਾ, ਕੁੱਤੇ ਦਾ, ਭੌਰੇ ਦਾ ਅਲੱਗ-ਅਲੱਗ ਜ਼ਿਕਰ ਕੀਤੇ ਵੀ ਇਹਨਾਂ ਤੋਂ ਸਮਝਾ ਦਈਏ ਇਹਨੂੰ।
ਕਬੀਰ ਕੂਕਰ ਰਾਮ ਕੋ, ਇੱਥੇ ਕੁੱਤੇ ਦੀ ਮਿਸਾਲ ਦਿੱਤੀ ਹੈ। ਜਿੱਥੇ ਕੁੱਤੇ ਨੂੰ ਆਪਾਂ ਸੰਗਲੀ ਪਾ ਦਿੰਨੇ ਆ ਤੇ ਮਾਲਕ ਸੰਗਲੀ ਪਾ ਕੇ ਉਸ ਕੁੱਤੇ ਨੂੰ ਜਿੱਥੇ ਬੰਨ੍ਹ ਦਿੰਦਾ ਤਾਂ ਕੁੱਤਾ ਉੱਥੇ ਹੀ ਬੈਠਾ ਰਹਿੰਦਾ, ਜਿੱਥੇ ਲੈ ਗਿਆ ਉਦੋਂ ਚਲਿਆ ਗਿਆ। ਕੁੱਤੇ ਦੀ ਆਪਣੀ ਮਰਜ਼ੀ ਨਹੀਂ ਹੈ, ਮਾਲਕ ਦੇ ਹੱਥ ਸੰਗਲੀ ਹੈ ਕੁੱਤੇ ਦੀ। ਇੱਥੇ ਕਬੀਰ ਸਾਹਿਬ ਕਹਿੰਦੇ ਨੇ ਭਾਈ ਮੈਂ ਤਾਂ ਭਾਣੇ 'ਚ ਰਹਿਣਾ, ਹੁਣ ਮੇਰੇ ਉੱਤੇ ਉਹਦਾ ਹੁਕਮ ਲਾਗੂ ਹੋ ਗਿਆ, ਮੈਂ ਉਹਦਾ ਹੁਕਮ ਮੰਨ ਲਿਆ, ਉਹਦਾ ਭਾਣਾ ਮੰਨ ਲਿਆ, ਜਿੱਥੇ ਉਹ ਲੈ ਕੇ ਜਾਂਦਾ ਮੈਂ ਉੱਥੇ ਜਾਂਦਾ। ਤੇ ਪਰਮੇਸ਼ਰ ਕਿੱਥੇ ਲੈ ਕੇ ਜਾਏਗਾ? ਪਰਮੇਸ਼ਰ ਇਹਨੂੰ ਆਨੰਦ 'ਚ ਲੈ ਕੇ ਜਾਏਗਾ। ਤੇ ਜੇਕਰ ਇਹਦਾ ਮਨ ਜਿੰਦਾ ਹੋਵੇ, ਇਹਦੀ ਮੈਂ ਜਿੰਦੀ ਹੋਵੇ, ਜੇ ਮਰੀ ਨਾ ਹੋਵੇ, ਉਹ ਕਿੱਥੇ ਲੈ ਕੇ ਜਾਏਗੀ? ਉਹ ਇਹਨੂੰ ਦੁੱਖ 'ਚ ਲੈ ਕੇ ਜਾਏਗੀ ਇਹਦੀ ਮੈਂ। ਸੋ ਜਿਹੜੇ ਚੰਚਲ ਬਿਰਤੀ ਵਾਲੇ ਨੇ, ਵਿਦਵਾਨ ਨੇ, ਉਹ ਗੁਰਬਾਣੀ ਦੀ ਵਿਆਖਿਆ ਪਤਾ ਨਹੀਂ ਕਿਹੜੇ ਕਿਹੜੇ ਢੰਗਾਂ ਨਾਲ ਕਰੀ ਜਾਣਗੇ, ਪਰ ਗੁਰਬਾਣੀ 'ਚ ਹਰੇਕ ਬਿਰਤਾਂਤ ਵਿੱਚ ਸਮਾਂ ਦੇਖਿਆ ਜਾਂਦਾ ਹੈ ਕਿ ਇੱਥੇ ਹੁਣ ਕੁੱਤੇ ਦੀ ਮਿਸਾਲ ਦੇਣੀ ਹੈ, ਇੱਥੇ ਕੁੱਤੇ ਦੀ ਭਾਣੇ 'ਚ ਰਹਿਣ ਵਾਲੀ, ਗਲ 'ਚ ਸੰਗਲੀ ਬੰਨ੍ਹਣ ਵਾਲੀ ਮਿਸਾਲ ਦੇਣੀ ਹੈ। ਦੂਜੇ ਪਾਸੇ ਮਹਾਰਾਜ ਕਹਿੰਦੇ ਗੁਰਮੰਤਰ ਹੀਨਸ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟਨ ਹੈ। ਉਹਦਾ ਜਨਮ ਭ੍ਰਸ਼ਟ ਹੈਗਾ, ਕਿਵੇਂ ਹੋ ਗਿਆ? ਕੂਕਰ ਹੈ, ਕੁੱਤੇ ਵਰਗਾ ਹੋ ਗਿਆ। ਇੱਥੇ ਮਾੜਾ ਕਹਿਤਾ ਕੁੱਤੇ ਨੂੰ, ਕਿਉਂ? ਜਿਹਦੇ ਗਲ 'ਚ ਜੇ ਸੰਗਲੀ ਨਹੀਂ ਪਈ, ਜਿਹੜਾ ਕਿਸੇ ਮਾਲਕ ਦਾ ਨਹੀਂ ਬਣਿਆ, ਉਹਦੀ ਹੁਣ ਗੱਲ ਕਰਤੀ ਮਹਾਰਾਜ ਨੇ। ਉਹ ਕੁੱਤੇ ਵਾਂਗੂ ਗੁਰਬਾਣੀ ਕਹਿੰਦੀ ਦੁਆਰੈ ਦੁਆਰ ਸੁਆਨ ਜਿਉ ਡੋਲਤ, ਜਿਵੇਂ ਦਰ ਦਰ ਤੇ ਕੁੱਤਾ ਭਟਕਦਾ ਫਿਰਦਾ, ਇੱਕ ਦਾ ਮਾਲਕ ਦਾ ਨਹੀਂ ਬਣਿਆ, ਉਹਦੇ ਗਲ 'ਚ ਜੇਵਰੀ ਨਹੀਂ ਪਈ, ਤਾਂ ਉਹ ਕੁੱਤੇ ਵਾਂਗੂ ਦੁਆਰੈ ਦੁਆਰ ਸੁਆਨ ਜਿਉ ਡੋਲਤ ਨਹੀਂ ਸੁਧ ਰਾਮ ਭਜਨ ਕੀ। ਇਹਨੂੰ ਸੁੱਧ ਹੀ ਕੋਈ ਨਹੀਂ ਹੈ, ਇਹ ਤਾਂ ਦਰ ਦਰ ਤੇ ਭਟਕਦਾ ਫਿਰਦਾ ਹੈ, ਚੰਚਲ ਬਿਰਤੀ ਹੈ, ਮੂੰਹ ਚੋਂ ਝੱਗ ਛਿੜਦਾ, ਗੱਲਾਂ ਕਰਦੇ ਇਹਦੇ ਮੂੰਹ ਚੋਂ ਥੁੱਕ ਨਿਕਲਦਾ। ਉੱਥੇ ਉਹ ਵੀ ਉਹ ਵੀ ਗੱਲ ਕਹੀ ਆ ਮਹਾਰਾਜ ਕਹਿੰਦੇ ਜਿਉ ਕੂਕਰ ਹਰਕਾਇਆ। ਹੁਣ ਜਦੋਂ ਕੁੱਤਾ ਹਲਕ ਜਾਂਦਾ ਫਿਰ ਕੀ ਕਰਦਾ? ਫਿਰ ਨਾ ਆਪਣਾ ਦੇਖਦਾ ਨਾ ਬਗਾਨਾ ਵੇਖਦਾ। ਜਿਉ ਕੂਕਰ ਹਰਕਾਇਆ ਭੌਂਕੈ ਦਹਿ ਦਿਸ ਜਾਏ। ਉਹ ਭੌਂਕਦਾ ਫਿਰ, ਉਹਨੂੰ ਹੁਣ ਭੌਂਕਣਾ ਕਿਹਾ ਕੁੱਤੇ ਨੂੰ। ਫਿਰ ਜਿਉ ਕੂਕਰ ਹਰਕਾਇਆ, ਹਲਕ ਗਿਆ ਕੁੱਤਾ, ਉਹਦੇ ਮੂੰਹ ਨੂੰ ਪੈਸਾ ਲੱਗ ਗਿਆ, ਮਾਇਆ ਲੱਗ ਗਈ, ਲਾਲਚ ਲੱਗ ਗਿਆ, ਖੂਨ ਲੱਗ ਗਿਆ, ਤਾਂ ਹਲਕਾ ਗਿਆ ਉਹ। ਹੁਣ ਇਹ ਹੁਣ ਮਨੁੱਖ ਦੀ ਗੱਲ ਕੀਤੀ ਹੈ ਮਹਾਰਾਜ ਇੱਥੇ। ਮਨੁੱਖਾਂ ਦਾ ਇਹ ਹਾਲ ਹੋ ਗਿਆ, ਹਲਕਾਏ ਕੁੱਤੇ ਵਾਲਾ ਹਾਲ ਹੋ ਗਿਆ ਮਨੁੱਖਾਂ ਦਾ। ਜਿਉ ਕੂਕਰ ਹਲਕਾਇਆ ਹਲਕਾਇਆ ਭੌਂਕੈ ਦਹਿ ਜਾਏ, ਲੋਭੀ ਜੰਤ ਨਾ ਜਾਣਈ ਭਖ ਅਭਖ ਸਭ ਖਾਏ। ਲੋਭ ਪੈ ਗਿਆ, ਲਾਲਚ ਪੈ ਗਿਆ, ਇਹਨੂੰ ਹੁਣ ਪਤਾ ਹੀ ਨਹੀਂ ਹੈ ਮੈਂ ਕੀ ਖਾਣਾ ਕੀ ਨਹੀਂ ਖਾਣਾ। ਕਹਿੰਦੇ ਭਖ ਅਭਖ ਸਭ ਖਾਏ, ਖਾਣ ਵਾਲੀਆਂ ਚੀਜ਼ਾਂ ਵੀ ਖਾਈ ਜਾਂਦਾ, ਨਾ ਖਾਣ ਵਾਲੀਆਂ ਚੀਜ਼ਾਂ ਵੀ ਖਾਈ, ਗੰਦਗੀ ਵੀ ਖਾਈ ਜਾਂਦਾ। ਉਹ ਹਲ ਹਲਕਾ ਗਿਆ ਕੁੱਤਾ। ਹੁਣ ਇੱਕ ਪਾਸੇ ਦੂਸਰਾ ਕੁੱਤਾ ਕਹਿ ਲਓ, ਵਫਾਦਾਰ ਕੁੱਤਾ। ਉੱਥੇ ਮਹਾਰਾਜ ਕਹਿੰਦੇ ਨੇ, ਗੁਰੂ ਤੇਗ ਬਹਾਦਰ ਮਹਾਰਾਜ ਫਰਮਾਉਂਦੇ ਨੇ, ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਸੁਆਨ ਕਹਿੰਦੇ ਨੇ ਕੁੱਤੇ ਨੂੰ। ਕਹਿੰਦੇ ਜਿਵੇਂ ਮਾਲਕ ਦਾ ਜਿਹੜਾ ਕੁੱਤਾ ਹੁੰਦਾ, ਸੁਆਮੀ ਦਾ ਕੁੱਤਾ ਹੁੰਦਾ, ਉਹ ਅਦੇ ਆਪਣੇ ਮਾਲਕ ਦਾ ਕਦੇ ਦਰ ਨਹੀਂ ਛੱਡਦਾ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਤਜਤ ਕਹਿੰਦੇ ਨੇ ਛੱਡਦਾ ਨਹੀਂ। ਨਾਨਕ ਇਹ ਵਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਉਹ ਜਿਹੜਾ ਮਾਲਕ ਦਾ ਪਾਲਿਆ ਹੋਇਆ ਕੁੱਤਾ ਆ, ਉਹ ਮਾਲਕ ਦਾ ਹੁਕਮ ਮੰਨਦਾ ਹੈ, ਮਾਲਕ ਦਾ ਵਫਾਦਾਰ ਹੈ, ਉਹ ਉਹਦਾ ਕਦੇ ਦਰ ਨਹੀਂ ਛੱਡਦਾ। ਬਾਬਾ ਬੁੱਲੇ ਸ਼ਾਹ ਕਹਿੰਦੇ ਐ, ਮਾਲਕ ਦਾ ਦਰ ਮੂਲ ਨਾ ਛੱਡਦੇ ਭਾਵੇਂ ਸੌ ਸੌ ਪੈਂਦੇ ਜੁੱਤੇ। ਜੇ ਮਾਲਕ ਨੇ ਡਾਂਟਤਾ, ਮੁੜ ਕੇ ਫੇਰ ਮੰਜੀ ਥੱਲੇ ਆ ਕੇ ਬਹਿਣਾ ਮਾਲਕ ਕੋਲੇ। ਉਹ ਪਿਆਰਿਓ, ਇਹ ਗੁਰਬਾਣੀ ਨੂੰ ਅਸੀਂ ਕੀ ਸਮਝ ਲਿਆ? ਆਪਣੇ ਹੰਕਾਰ ਨੂੰ ਪੱਠੇ ਪਾਉਣ ਵਾਸਤੇ ਅਸੀਂ ਦੂਸਰਿਆਂ ਨਾਲ ਬਹਿਸਣਾ ਸ਼ੁਰੂ ਕਰ ਦਿੰਦੇ ਹਾਂ ਗੁਰਬਾਣੀ ਦੇ ਤੌਰ। ਅਜੇ ਸਾਡਾ ਲਾਲਚ ਨਹੀਂ ਖਤਮ ਹੋਇਆ, ਅਜੇ ਸਾਡੇ ਚ ਸਮੇਂ ਦੀ ਬਰਬਾਦੀ ਖਤਮ ਨਹੀਂ ਹੋਈ, ਸਮਾਂ ਬਰਬਾਦ ਕਰ ਰਹੇ ਹਾਂ ਇੱਧਰਲੀਆਂ ਉੱਧਰਲੀਆਂ ਗੱਲਾਂ ਮਾਰ ਕੇ। ਕੁੱਤਿਆਂ ਤੋਂ ਸਿੱਖੀਏ, ਜਿੱਥੇ ਕੁੱਤੇ ਨੂੰ ਮਹਾਰਾਜ ਨੇ ਮਾੜਾ ਕਿਹਾ, ਉਹ ਆਦਤਾਂ ਛੱਡੀਏ। ਦਾਸ ਇੱਕ ਵਾਰੀ ਖਰੜ ਕੋਲੇ ਨਗਰ ਹੈ ਪੰਨੂਆਂ, ਉੱਥੇ ਵੱਡਾ ਸਮਾਗਮ ਸੀ, ਪੂਰਾ ਪਿੰਡ ਇਕੱਠਾ ਹੋਇਆ ਹੋਇਆ ਸੀ। ਤੋ ਉੱਥੇ ਜਥੇ ਸਮੇਤ ਕੀਰਤਨ ਕਰ ਰਹੇ ਸੀ। ਅਜੇ ਕੀਰਤਨ ਸ਼ੁਰੂ ਹੋਏ ਨੂੰ ਦਸ ਪੰਦਰਾਂ ਮਿੰਟ ਹੋਏ ਸੀ, ਦੁਨੀਆ ਆ ਕੇ ਮੱਥਾ ਟੇਕ ਰਹੀ, ਸੰਗਤਾਂ ਮੱਥਾ ਟੇਕ ਰਹੀਆਂ ਸੀ, ਆ ਕੇ ਸਾਰਾ ਪਿੰਡ ਇਕੱਠਾ ਹੋਣਾ।
ਤੋ ਇੱਕ ਕੋਈ ਬੀਬੀ ਆਪਣੇ ਘਰ ਤੋਂ ਆਈ ਹੋਣੀ ਆ, ਉਹਦਾ ਵਫਾਦਾਰ ਪਾਲਤੂ ਕੁੱਤਾ ਉਹਦੇ ਨਾਲ ਆ ਗਿਆ। ਤਾਂ ਜਦੋਂ ਉਹ ਗੁਰੂ ਘਰ 'ਚ ਵੜੀ ਤਾਂ ਕੁੱਤਾ ਵੀ ਅੰਦਰ ਵੜ ਗਿਆ। ਅੰਦਰ ਦਾਖਲ ਹੋਈ ਹਾਲ ਦੇ ਕੁੱਤਾ ਵੀ ਦਾਖਲ ਹੋ ਗਿਆ। ਬਾਹਰ ਪਹਿਰੇਦਾਰ ਖੜੇ, ਬਰਛਿਆਂ ਵਾਲੇ ਖੜੇ ਸੀ, ਉਹਨੇ ਬੜਾ ਰੋਕਿਆ ਪਰ ਡਰਿਆ ਨਹੀਂ ਉਹ, ਉਹ ਆਪਣੀ ਮਾਲਕਣ ਦੇ ਨਾਲ ਹੀ ਆ ਗਿਆ। ਉਹ ਜਦੋਂ ਉਹਨੇ ਆ ਕੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਤਾਂ ਕੋਲ ਖੜਾ ਕੁੱਤਾ ਉਹਦੇ, ਤੇ ਬਰਛਿਆਂ ਵਾਲੇ ਉਹਨੂੰ ਡਰਾ ਰਹੇ ਨੇ, ਭਜਾ ਰਹੇ ਨੇ। ਉਹ ਥੋੜੀ ਸੰਗਤਾਂ ਵਿੱਚ ਵਿਖੇਪਤਾ ਜੀ ਹੋ ਗਈ। ਮੈਂ ਧਿਆਨ ਦਿੱਤਾ, ਕੀਰਤਨ ਕਰਦੇ ਨੇ, ਮੈਂ ਦੇਖਿਆ, ਮੈਂ ਕਿਹਾ ਭਾਈ ਰੁਕ ਜਾਓ, ਮੱਥਾ ਟੇਕ ਕੇ ਬੀਬੀ ਚਲੀ ਜਾਊਗੀ, ਇਹਨੇ ਵਾਪਸ ਮੁੜ ਜਾਣਾ, ਤੁਸੀਂ ਕਿਉਂ ਬਾਰਸ਼ ਬਰਛੇ ਮਾਰਨ ਲੱਗੇ ਇਹਨੂੰ? ਉੱਥੇ ਦਾਸ ਨੇ ਜਿਹੜਾ ਪ੍ਰਸੰਗ ਚੱਲ ਰਿਹਾ ਸੀ ਉਹਨੂੰ ਉੱਥੇ ਖਤਮ ਕਰਕੇ ਅਗਲਾ ਪ੍ਰਸੰਗ ਸ਼ੁਰੂ ਕੀਤਾ ਕਿ ਭਾਈ ਸੁਣੋ, ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੇਤੇ ਨਹੀਂ ਹੈ? ਗੁਰੂ ਗ੍ਰੰਥ ਸਾਹਿਬ ਜੀ ਬੈਠੇ ਹੋ ਤੁਸੀਂ, ਉਸ ਕੁੱਤੇ ਨੂੰ ਬਰਛੇ ਮਾਰ ਮਾਰ ਕੇ ਭਜਾ ਰਹੇ ਹੋ, ਬੀਬੀਆਂ ਭਾਈ ਬੱਚੇ ਨਿੱਕੇ ਨਿੱਕੇ ਇੱਧਰ ਉੱਧਰ ਡਰ ਕੇ ਭੱਜ ਰਹੇ ਨੇ। ਬਈ ਇਹਨੇ ਨਾਲ ਰਹਿਣਾ ਆਪਣੇ ਮਾਲਕ ਮਾਲਕਣ ਦੇ, ਜਿੰਨੇ ਮਰਜ਼ੀ ਬਰਛੇ ਮਾਰ ਲਓ, ਪਰ ਜਿਉਂ ਹੀ ਉਹ ਬੀਬੀ ਮੱਥਾ ਟੇਕ ਕੇ ਵਾਪਸ ਜਾਊਗੀ ਉਹਨੇ ਨਾਲ ਚਲੇ ਜਾਣਾ, ਤੁਸੀਂ ਚੁੱਪ ਰਹੋ। ਇਹ ਬੰਨਿਆ ਹੋਇਆ ਹੈ, ਇਹ ਜਿਹੜੇ ਟੁਕੜੇ ਖਾਂਦਾ ਨਾ ਉਹਨਾਂ ਟੁਕੜਿਆਂ ਦਾ ਬੰਨਿਆ ਹੋਇਆ ਹੈ। ਅਸੀਂ ਅਸੀਂ ਬੇਮੁਖ ਹੋ ਗਏ, ਅਸੀਂ ਉਹਦੇ ਟੁਕੜੇ ਖਾਂਦੇ ਹਾਂ ਮਾਲਕ ਦੇ, ਅਸੀਂ ਬੇਮੁਖ ਹੋ ਗਏ। ਅਸੀਂ ਗੁਰੂ ਘਰ 'ਚ ਚੌਂਕੜੀਆਂ ਮਾਰੀਆਂ, ਬੈਠੇ ਹੋਏ ਬਾਹਰ ਭੱਜੇ ਫਿਰਦੇ ਹਾਂ। ਇਹ ਡਰਦਾ ਨਹੀਂ ਹੈ ਬਰਛਿਆਂ ਤੋਂ, ਇਹਨੂੰ ਡਰ ਨਹੀਂ ਹੈ ਬਰਛਿਆਂ ਦਾ, ਇਹ ਤਾਂ ਹੁਕਮ ਦਾ ਬੰਨਿਆ ਹੋਇਆ, ਮਾਲਕ ਦੇ ਨਾਲ ਆਏਗਾ। ਉਹ ਬੀਬੀ ਨੇ ਮੱਥਾ ਟੇਕਿਆ, ਬੀਬੀ ਬਾਹਰ ਚਲੀ ਗਈ, ਉਹ ਨਾ ਚਲੇਗਾ ਵਾਪਸ। ਉਹ ਉੱਥੇ ਦਾਸ ਨੇ ਫਿਰ ਉਹ ਕੀਰਤਨ ਸ਼ੁਰੂ ਕੀਤਾ। ਮਹਾਰਾਜ ਕਹਿੰਦੇ ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਜਿਹੜਾ ਸੁਆਮੀ ਦਾ ਸਾਥ ਹੈ, ਉਹਦਾ ਘਰ ਹੈ, ਉਹ ਕੁੱਤਾ ਨਹੀਂ ਛੱਡਿਆ ਕਰਦਾ। ਤੇ ਅਸੀਂ ਕਾਹਦੇ ਕੁੱਤੇ? ਅਸੀਂ ਕਹਿੰਦੇ ਹਾਂ ਹਉ ਕੂਕਰ ਤੇਰੇ ਦਰਬਾਰ ਭੌਂਕੈ ਬਹੁ ਬਿਧ ਬਸਨ ਬਦਨ ਪਸਾਰ। ਅਸੀਂ ਤਾਂ ਛੱਡ ਜਾਂਦੇ ਹਾਂ, ਅਸੀਂ ਤਾਂ ਫਿਰ ਉਹ ਜਿਹੜੇ ਗਲੀਆਂ ਦੇ ਕੁੱਤਿਆਂ ਵਾਲੀ ਗੱਲ ਹੋ ਗਈ, ਜਿਹੜੇ ਜੰਗਲੀ ਕੁੱਤੇ ਹੁੰਦੇ ਨੇ, ਉਹ ਕੋਈ ਚੀਜ਼ ਮਿਲ ਜੇ ਖਾਈ, ਮਾਰ ਮਾਰ ਖਾਈ ਜਾਂਦੇ ਨੇ, ਢਿੱਡ ਭਰਨਾ ਹੁੰਦਾ ਬਸ। ਅਸੀਂ ਉਹ ਵਫਾਦਾਰ ਕੁੱਤੇ ਤਾਂ ਹੈ ਨਹੀਂ। ਸੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸਾਨੂੰ ਪਸ਼ੂਆਂ ਰਾਹੀਂ, ਪੰਛੀਆਂ ਰਾਹੀਂ ਕਿੰਨੀਆਂ ਕੋਈ ਹੈ ਗਿਣਤੀ ਕਿਤੇ ਕਿਤੇ ਬੰਬੀਹੇ ਰਾਹੀਂ, ਉਹ ਜਿਵੇਂ ਬੰਬੀਹਾ ਕੂਕਦਾ ਪਿਆਰਿਆ, ਐ ਪਿਆਰ ਕਰ, ਐ ਮੰਗ ਤੂੰ ਪਾਣੀ ਨੂੰ, ਐ ਸੁਆਂਤੀ ਬੂੰਦ ਮੰਗ ਤੂੰ, ਤੈਨੂੰ ਪਿਆਸ ਲੱਗੀ ਹੋਵੇ ਬੰਬੀਹੇ ਵਾਂਗੂ, ਤੈਨੂੰ ਤਾਂ ਪਿਆਸ ਨਹੀਂ ਲੱਗੀ, ਤਾਂ ਉੱਪਰ ਉੱਪਰੋਂ ਕਹਿਣਾ ਦਰਸ਼ਨ ਦੇ ਦਿਓ, ਦਰਸ਼ਨ ਦੇ ਦਿਓ।
ਦਾਸ ਇੱਕ ਵਾਰੀ ਸਟੇਜ ਤੇ ਬੈਠਾ ਸੀ, ਇੱਕ ਜਥਾ ਕੀਰਤਨ ਕਰ ਰਿਹਾ। ਉਹ ਜਥਾ ਕੀਰਤਨ ਕਰ ਰਿਹਾ ਸੀ ਤੇ ਉਹ ਨੌਜਵਾਨ ਸੀ ਤੇ ਧਾਰਨਾ ਪੜ੍ਹ ਰਿਹਾ ਜੀ, ਦਰਸ਼ਨ ਦੇ ਦਿਓ ਸੰਤੋ, ਕਦੋਂ ਦਰਸ਼ਨ ਦਿਓਗੇ, ਇਹ ਧਾਰਨਾ ਪੜ੍ਹ ਰਿਹਾ ਸੀ। ਉਸ ਤੋਂ ਬਾਅਦ ਉਹ ਜਦੋਂ ਉਹਦਾ ਸਮਾਂ ਖਤਮ ਹੋ ਗਿਆ ਤਾਂ ਉਹ ਜੀ ਉਹਨੇ ਸਾਜ਼ ਚੱਕੇ ਤੇ ਤੁਰਨ ਲੱਗਾ, ਥੱਲੇ ਉਤਰਨ ਲੱਗਾ ਸਟੇਜ ਤੋਂ। ਦਾਸ ਉੱਥੇ ਬੈਠਾ ਸੀ। ਮੈਂ ਕਿਹਾ ਬਹਿ ਜਾ ਭਾਈ, ਦਰਸ਼ਨ ਕਰ ਲਿਆ, ਹੁਣ ਸੰਤ ਆ ਰਹੇ ਨੇ, ਹੁਣ ਤੂੰ ਤੈਨੂੰ ਦਰਸ਼ਨ ਦੀ ਲੋਚਾ ਸੀ ਲੱਗੀ ਲੱਗੀ ਸੰਤਾਂ ਦੀ, ਦਰਸ਼ਨ ਸੰਤ ਆ ਰਹੇ ਨੇ, ਅੱਗੇ ਬਚਨ ਕਰਨਗੇ। ਕਹਿੰਦਾ ਮੈਂ ਤਾਂ ਅੱਗੇ ਜਾਣਾ ਹੈ। ਤੇ ਮੈਂ ਕਿਹਾ ਹੁਣ ਧਾਰਨਾ ਪੜ੍ਹ ਰਿਹਾ ਸੀ, ਦਰਸ਼ਨ ਦਿਓ ਸੰਤੋ। ਇਹ ਕੌਣ ਸਮਝੇਗਾ ਰਮਜ਼ਾਂ ਇਹ? ਉੱਪਰ ਉੱਪਰੋਂ ਅਸੀਂ ਗੱਲਾਂ ਕਰਦੇ ਹਾਂ। ਤੋ ਦਾਸ ਦੇ ਵਚਨ ਥੋੜੇ ਸਿੱਧੇ ਜਿਹੇ ਹੁੰਦੇ ਨੇ, ਕਿਉਂਕਿ ਆਪਾਂ ਵਿਦਵਾਨ ਨਹੀਂ ਬਣਨਾ, ਆਪਾਂ ਨਾਂ ਨਹੀਂ ਚਮਕਾਉਣਾ, ਅਸੀਂ ਤਾਂ ਉਹ ਪਰਮ ਸ਼ਾਂਤ, ਪਰਮ ਆਨੰਦ, ਖੁਸ਼ੀਆਂ ਦਾ ਸਾਗਰ, ਜਿੱਥੇ ਚਿੰਤਾ ਨਾਂ ਦੀ ਕੋਈ ਚੀਜ਼ ਨਹੀਂ ਹੈ, ਜਿੱਥੇ ਦੋ ਹੈ ਹੀ ਨਹੀਂ, ਚਿੰਤਾ ਕਿੱਥੋਂ ਆਉਣੀ ਹੈ? ਜਿੱਥੇ ਨਾਮ ਆ ਗਿਆ, ਜਿੱਥੇ ਆਨੰਦ ਆ ਗਿਆ, ਉੱਥੇ ਮਾਇਆ ਨੂੰ ਜਗ੍ਹਾ ਹੀ ਨਹੀਂ ਹੈ। ਚਿੰਤਾ ਹੁੰਦੀ ਹੈ ਮਾਇਆ 'ਚ। ਮਾਇਆ ਹੈ ਝੂਠੀ, ਮਾਇਆ ਹੈ ਝੂਠੀ। ਇਹਦਾ ਮਤਲਬ ਇਹ ਨਹੀਂ ਹੈ ਵੀ ਮਾਇਆ ਝੂਠੀ ਦਾ ਅਰਥ ਇਹ ਨਹੀਂ ਹੈ, ਹੁਣ ਪੁੱਛ ਲਓ ਵੀ ਮਾਇਆ ਝੂਠੀ ਕਿਉਂ ਕਿਹਾ, ਕਹਿਣਗੇ ਨਾਲ ਨਹੀਂ ਜਾਂਦੀ। ਇਹ ਗਲਤ ਅਰਥ ਹੈ। ਮਾਇਆ ਝੂਠੀ ਮਤਲਬ ਝੂਠੀ ਦਾ ਮਤਲਬ ਇਹ ਹੈ ਹੀ ਨਹੀਂ, ਮਾਇਆ ਹੈ ਹੀ ਨਹੀਂ। ਮਾਇਆ ਇੱਕ ਭਰਮ ਕਰਕੇ ਦਿਖਦੀ ਹੈ। ਅਸੀਂ ਸਾਡੇ ਐਨਕ ਗਲਤ ਲੱਗ ਗਈ, ਉਹਦੇ ਨਾਲ ਸਾਨੂੰ ਕਾਲਾ ਕਾਲਾ ਦਿਖਣ ਲੱਗ ਗਿਆ। ਐਨਕ ਲਾਹਤੀ, ਫਿਰ ਸਾਫ਼ ਦਿਖਣ ਲੱਗ ਗਿਆ। ਮਾਇਆ ਤਾਂ ਹੈ ਹੀ ਨਹੀਂ। ਮਾਇਆ ਸਾਡੇ ਜਿਹੜਾ ਅੰਦਰ ਭਰਮ ਪੈ ਗਿਆ, ਉਹ ਭਰਮ ਕਰਕੇ ਮਾਇਆ ਦਿਸਦੀ ਹੈ। ਉਹ ਭਰਮ ਚੱਕਣਾ ਗੁਰੂ ਨੇ, ਉਹ ਭਰਮ, ਉਹ ਅੱਖਾਂ ਤੋਂ ਕਾਲੀ ਐਨਕ ਲਾਹੁਣੀ ਹੈ, ਉਹ ਮੋਤੀਆ ਬਿੰਦ ਲਾਹੁਣਾ ਗੁਰੂ ਨੇ ਆਪਰੇਸ਼ਨ ਕਰਕੇ, ਤਾਂ ਫਿਰ ਇਹਨੂੰ ਮਾਇਆ ਦਿਸਣ ਹੈ ਹੀ ਨਹੀਂ, ਮਾਇਆ ਤਾਂ ਮਾਇਆ ਤਾਂ ਹੈ ਹੀ ਨਹੀਂ। ਇੱਕੋ ਹੀ ਪਰਮੇਸ਼ਰ, ਈਗੈ ਨਿਰਗੁਣ ਊਗੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ। ਮਾਲਕ ਆਪਣੀ ਖੇਲ ਕਰ ਰਿਹਾ ਹੈ, ਸ਼ਰੀਰਾਂ ਵਿੱਚ ਆਪਣੇ ਕੰਮ ਆਪ ਕਰ ਰਿਹਾ ਹੈ। ਕਿਤੇ ਸੰਤ ਬਣ ਕੇ ਉਪਦੇਸ਼ ਦੇ ਰਿਹਾ ਹੈ, ਕਿਤੇ ਮਨਮੁਖ ਬਣ ਕੇ ਭਟ ਭਰਮਿਆ ਹੋਇਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਕਹੂੰ ਭਵਰ ਹੋਏ ਕੈ ਭਲੀ ਭਾਂਤ ਭੂਲੇ। ਕਹਿੰਦੇ ਕਿਤੇ ਉਹ ਭੌਰਾ ਬਣ ਕੇ ਭੁੱਲਿਆ ਹੋਇਆ ਭੌਰਾਂ ਫੁੱਲਾਂ ਦੀ ਖੁਸ਼ਬੂ 'ਚ, ਉਹ ਪਿਆਰਿਓ ਆਪ ਹੀ ਹੈ, ਹਰ ਆਪੇ ਠਾਕੁਰ ਹਰ ਆਪੇ ਸੇਵਕ। ਮਾਇਆ ਕਿੱਥੇ ਆ ਗਈ ਇੱਥੇ? ਕਿਆ ਨਾਨਕ ਜੰਤ, ਜੰਤ ਕਹਿੰਦੇ ਨੇ ਮਾਇਆ ਨੂੰ, ਜੀਵ ਕਹਿੰਦੇ ਨੇ ਮਾਇਆ ਨੂੰ। ਜਦੋਂ ਇਹ ਜਦੋਂ ਇਹਦੇ ਐਨਕ ਲੱਗਦੀ ਨਾ ਮਾਇਆ ਦੀ, ਫਿਰ ਇਹ ਕਹਿੰਦਾ ਮੈਂ ਜੀਵ ਹਾਂ, ਮੈਂ ਸਰੀਰ ਹਾਂ, ਮੈਂ ਮਨ ਹਾਂ, ਮੈਂ ਬੁੱਧੀ ਹਾਂ। ਉਹ ਗੱਲਾਂ ਕਰੇਗਾ, ਬੁੱਧੀ ਦੀਆਂ ਗੱਲਾਂ ਕਰੇਗਾ, ਮਨ ਦੀਆਂ ਗੱਲਾਂ ਕਰੇਗਾ, ਮੈਂ ਦੀਆਂ ਗੱਲਾਂ ਕਰੇਗਾ, ਹੰਕਾਰ ਦੀਆਂ ਗੱਲਾਂ ਕਰੇਗਾ। ਜਦੋਂ ਉਹ ਮਾਇਆ ਦੀ ਐਨਕ ਹਟ ਗਈ, ਫਿਰ ਕਹੇਗਾ ਮੈਂ ਤਾਂ ਹੈ ਹੀ ਨਹੀਂ। ਜਦੋਂ ਮੈਂ ਹੈ ਨਹੀਂ ਤਾਂ ਮਾਇਆ ਹੈ ਨਹੀਂ। ਮਾਇਆ ਮੈਂ ਹੀ ਆ ਨਾ। ਮਾਇਆ, ਮੋਹ, ਭਰਮ, ਭੈ, ਭੂਲੇ, ਇਹ ਸਭ ਕੁਝ ਮਾਇਆ ਮਾਇਆ ਹੀ ਹੈ। ਇਹ ਇਹ ਸਭ ਅਗਿਆਨ ਹੀ ਹੈ, ਇਹ ਸਭ ਭਰਮ ਹੀ ਹੈ, ਇਹ ਝੂਠ ਹੈ ਸਭ ਕੁਝ, ਕੁਝ ਨਹੀਂ ਹੈ। ਨਾ ਇੱਥੇ ਮਾਇਆ ਹੈ, ਨਾ ਇੱਥੇ ਮੋਹ ਹੈ, ਨਾ ਇੱਥੇ ਅਗਿਆਨ ਹੈ। ਉਹ ਤਾਂ ਪੈ ਗਿਆ ਇਹਦੇ ਉੱਤੇ। ਹੁਣ ਇਹ ਗੁਰੂ ਤੋਂ ਉਹ ਚੀਜ਼ ਨੂੰ ਲੈ ਲੈ ਬਖਸ਼ਿਸ਼। ਗੁਰਬਾਣੀ ਦੀ ਸਹੀ ਵਿਚਾਰ, ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ 'ਚ ਬਹਿ ਕੇ ਵਿਚਾਰ ਸੁਣੇ, ਟਿਕ ਜਾਵੇ, ਠਹਿਰ ਜਾਵੇ, ਧੋ ਲਵੇ, ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਸਮਾਂ ਲੱਗ ਗਿਆ ਕੋਈ ਗੱਲ ਨਹੀਂ, ਸਮਾਂ ਲੱਗੇਗਾ, ਸਮਾਂ ਲੱਗੇਗਾ, ਸਮਾਂ ਲੱਗੇਗਾ, ਪਰ ਇਹ ਨਹੀਂ ਹੈ ਜਦੋਂ ਇਹਨੂੰ ਭੁੱਖ ਲੱਗੀ ਹੋਏਗੀ, ਪਿਆਸ ਲੱਗੀ ਹੋਏਗੀ, ਇਹਨੂੰ ਪਾਣੀ ਤੇ ਪ੍ਰਸ਼ਾਦਾ ਮਿਲ ਹੀ ਜਾਣਾ। ਸ਼ਰਤ ਲੱਗੀ ਹੈ, ਸ਼ਰਤ ਹੈ ਪਿਆਸ ਦੀ। ਜਿਸ ਜਨ ਕੈ ਮਨ ਦਰਸ ਪਿਆਸਾ, ਗੁਰੂ ਨਾਨਕ ਮਹਾਰਾਜ ਕਹਿੰਦੇ ਜਿਸ ਜਨ ਕੈ ਮਨ ਦਰਸ ਪਿਆਸਾ, ਨਾਨਕ ਤਾ ਕੈ ਬਲ ਬਲ। ਗੁਰੂ ਨਾਨਕ ਮਹਾਰਾਜ ਕਹਿੰਦੇ ਮੈਂ ਬਲਿਹਾਰ ਜਾਨਾ ਉਤੋਂ ਜਿਹਨੂੰ ਪਿਆਸ ਲੱਗ ਗਈ। ਕਿਉਂ ਕਿਹਾ ਬਲਿਹਾਰ ਜਾਨਾ? ਪਾਣੀ ਤੁਹਾਨੂੰ ਮਿਲਿਆ ਨਹੀਂ ਅਜੇ, ਪਿਆਸ ਲੱਗੀ ਹੈ ਅਜੇ ਦਰਸ਼ਨਾਂ ਦੀ। ਜਿਸ ਜਨ ਕੋ ਪ੍ਰਭ ਦਰਸ਼, ਦਰਸ਼ਨਾਂ ਦੀ ਪਿਆਸ ਲੱਗੀ ਆ ਜੇ, ਤੇ ਮਹਾਰਾਜ ਕਹਿੰਦੇ ਮੈਂ ਬਲਿਹਾਰ ਜਾਨਾ। ਕਿਉਂ? ਜਿਹਨੂੰ ਪਿਆਸ ਲੱਗ ਗਈ ਉਹਨੂੰ ਮਿਲ ਜਾਏਗਾ। ਜਿਹਨੂੰ ਪਿਆਸ ਲੱਗੀ ਹੈ ਉਹ ਖੋਜ ਲਏਗਾ ਗੁਰੂ ਦੀ ਗੁਰੂ ਦੀ ਬਖਸ਼ਿਸ਼ ਨਾਲ। ਜਿਹਨੂੰ ਪਿਆਸ ਨਹੀਂ ਲੱਗੀ ਉਹ ਭਾਵੇਂ ਬ੍ਰਹਮ ਗਿਆਨੀਆਂ ਦੇ ਵਿਚਾਲੇ ਰਹਿੰਦਾ ਹੋਵੇ, ਚਾਹੇ ਸਥਾਨਾਂ ਤੇ ਰਹਿੰਦਾ ਹੋਵੇ, ਉਹਨੂੰ ਪਿਆਸ ਨਹੀਂ ਲੱਗੀ, ਉਹ ਨਹੀਂ ਲੱਭੇਗਾ, ਖੋਜੇਗਾ ਹੀ ਨਹੀਂ ਉਹ। ਉਹਦੀ ਪਿਆਸ ਅਜੇ ਪਦਾਰਥਾਂ ਦੀ ਹੈ, ਉਹਦੀ ਪਿਆਸ ਅਜੇ ਹੋਰ ਹੈ। ਸੋ ਇਸ ਕਰਕੇ ਗੁਰਬਾਣੀ ਸਾਨੂੰ ਸਮੇਂ-ਸਮੇਂ ਤੇ ਉਦਾਹਰਨਾਂ ਦੇ ਕੇ, ਤੋ ਅੱਜ ਦਾ ਜੋ ਮੈਂ ਇਹ ਛੇੜਿਆ ਸੀ ਕਿਸੇ ਖਾਸ ਕਾਰਨ ਕਰਕੇ ਇਹ ਥੋੜ੍ਹੀ ਵਿਚਾਰ ਕੀਤੀ ਹੈ ਕਿ ਪਿਆਰਿਓ ਪੰਛੀਆਂ ਤੋਂ ਹੀ ਸਮਝ ਲਈਏ, ਕੁੱਤੇ ਤੋਂ ਹੀ ਸਮਝ ਲਈਏ। ਜਿੱਥੇ ਗੁਰਬਾਣੀ ਚ ਕੁੱਤੇ ਨੂੰ ਮਾੜਾ ਆਖਿਆ, ਹੁਣ ਬਾਣੀ ਕਹਿੰਦੀ ਹੈ ਜਿਸ ਕੈ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਆਨ। ਕਹਿੰਦੇ ਜਿਹਦੇ ਅੰਦਰ ਰਾਜ ਦਾ ਅਭਿਮਾਨ ਹੈ, ਸ਼ਕਤੀ ਦਾ ਅਭਿਮਾਨ ਹੈ, ਆੜੇ ਨੇਤਾ ਬਣ ਜਾਂਦੇ ਨੇ ਵੱਡੇ ਵੱਡੇ, ਇਹ ਰਾਜ ਅਭਿਮਾਨ ਕਹਿੰਦੇ ਨੇ। ਇਹਨਾਂ ਦਾ ਜੀਵਨ ਕੀ ਹੁੰਦਾ? ਕਹਿੰਦੇ ਇਹ ਨਰਕਾਂ ਦੇ ਵਾਸੀ ਹੁੰਦੇ ਨੇ ਤੇ ਇਹਨਾਂ ਦਾ ਕੁੱਤੇ ਵਰਗਾ ਜੀਵਨ ਹੁੰਦਾ।
ਹੁਣ ਇਹ ਤੋਂ ਬਚੀਏ ਆਪਾਂ, ਰਾਜ ਅਭਿਮਾਨ ਨਾ ਕਰੀਏ। ਜੇ ਰਾਜ ਮਿਲ ਗਿਆ ਤਾਂ ਸੇਵਾ ਕਰ ਲਈਏ, ਦੁਨੀਆ ਦੀ ਸੇਵਾ ਕਰ ਲਈਏ, ਰਾਜ ਮਿਲ ਗਿਆ ਤਾਂ। ਨਹੀਂ ਸੇਵਾ ਕਿੱਥੇ ਹੁੰਦੀ ਪਿਆਰਿਓ, ਕਲਯੁਗ ਸੇਵਾ ਹੋ ਜਾਏਗੀ। ਇੱਥੇ ਤਾਂ ਜਿਹੜੇ ਕਹਿੰਦੇ ਅਸੀਂ ਸੇਵਾ ਕਰਦੇ ਹਾਂ, ਉਹ ਵੀ ਫੋਟੋਆਂ ਖਿਚਾ ਖਿਚਾ ਕੇ, ਜਿੰਨਾ ਚਿਰ ਹੱਥ ਝੰਡੀ ਨਹੀਂ ਆਉਂਦੀ, ਜਿੰਨਾ ਚਿਰ ਮੂਹਰੇ ਬੈਨਰ ਨਹੀਂ ਲੱਗਦਾ, ਟਰਾਲੀਆਂ ਨਹੀਂ ਤੁਰਦੀਆਂ। ਉਹ ਤਾਂ ਭਾਗਾਂ ਵਾਲੇ ਕੋਈ ਹੋਣ ਬ੍ਰਾਹਮਣ, ਉਹ ਕਹਿੰਦੇ ਕਿੱਥੇ ਝੰਡੀਆਂ ਲਾਉਣੀਆਂ ਨੇ, ਕਿੱਥੇ ਬੈਨਰ ਛਪਾਓਗੇ ਤੁਸੀਂ, ਉਹ ਤਾਂ ਭੁੱਖੇ ਮਰ ਰਹੇ ਨੇ, ਉਹ ਤਾਂ ਡੁੱਬ ਗਏ, ਉਹ ਤਾਂ ਉਹ ਨਹੀਂ ਝੰਡੀਆਂ ਬੈਨਰ ਲਾਉਂਦੇ। ਇਹ ਝੰਡੀਆਂ ਬੈਨਰ ਕੌਣ ਲਾਉਂਦਾ? ਜਿਹਨੂੰ ਲੋੜ ਹੈ ਵੀ ਮੈਂ ਕੁਛ ਕਰਨ ਲੱਗਿਆ ਜੀ, ਹੁਣ ਦੇਖੋ ਦੁਨੀਆ ਨੂੰ ਦਿਖਾਵਾਂ ਮੈਂ, ਇਹ ਸੇਵਾ ਥੋੜ੍ਹਾ ਹੋਇਆ ਕਰਦੀ ਹੈ। ਕਹਿੰਦਾ ਮੈਂ ਮਰਨ ਵਰਤ ਲੱਖ ਰੱਖ ਲਿਆ, ਮੇਰੀ ਟੀਵੀ ਤੇ ਫੋਟੋ ਆਵੇ, ਮੀਡੀਆ ਇਕੱਠਾ ਹੋਵੇ, ਮੈਂ ਵਰਤ ਰੱਖਿਆ, ਮੈਂ ਧਰਨਾ ਲਾਇਆ, ਮੀਡੀਆ ਕਿਉਂ ਨਹੀਂ ਪਹੁੰਚਿਆ ਅਜੇ ਤੱਕ, ਮੀਡੀਆ ਪਹੁੰਚੇ ਫਿਰ ਮੈਂ ਇੰਟਰਵਿਊ ਦਊਂਗਾ, ਫਿਰ ਲੋਕਾਂ 'ਚ ਗੱਲ ਜਾਏਗੀ, ਲੋਕ ਕਹਿਣਗੇ ਹਾਂ ਵੀ ਉਹਨੇ ਮਰਨ ਵਰਤ ਰੱਖਿਆ, ਉਹਨੇ ਧਰਨਾ ਰੱਖਿਆ। ਪਿਆਰਿਓ ਬਾਤਾਂ ਹੋਰ ਨੇ, ਤਾਂ ਹੀ ਤਾਂ ਬਖਸ਼ਿਸ਼ ਨਹੀਂ ਹੁੰਦੀ, ਤਾਂ ਹੀ ਤਾਂ ਬਖਸ਼ਿਸ਼ ਨਹੀਂ ਹੁੰਦੀ ਉੱਧਰੋਂ। ਪਰਮੇਸ਼ਰ ਤਾਂ ਕਹਿੰਦਾ ਤੁਸੀਂ ਜੋ ਮੰਗੋ ਮਿਲਦਾ, ਮੈਂ ਦੇਣ ਨੂੰ ਤਿਆਰ ਹਾਂ। ਉਹ ਮੰਗਦਾ ਨਹੀਂ ਹੈ, ਇਹ ਮੰਗਦਾ ਆਪਣੀ ਵੀ ਮੇਰੀ ਅਖਬਾਰਾਂ 'ਚ ਫੋਟੋ ਆ ਗਈ, ਟੀਵੀ ਤੇ ਫੋਟੋ ਆ ਗਈ, ਦੁਨੀਆ ਦੇ ਪਾਸੇ ਮੈਂ ਮਸ਼ਹੂਰ ਹੋ ਗਿਆ, ਪੈਸਾ ਇਕੱਠਾ ਹੋ ਗਿਆ, ਗੱਡੀਆਂ ਦੇਤੀਆਂ ਲੋਕਾਂ ਨੇ, ਮਾਇਆ ਦੇਤੀ, ਬਸ ਠੀਕ ਹੈ, ਫਲ ਮਿਲ ਗਿਆ ਤੈਨੂੰ ਧਰਨੇ ਦਾ, ਫਲ ਮਿਲ ਗਿਆ ਤੈਨੂੰ ਸਭ ਕੁਛ ਦਾ, ਹੋਰ ਕੀ ਹੈ। ਜੇ ਤੂੰ ਆਪਣੇ ਕਾਰਜ ਵਾਸਤੇ, ਜਿਹੜਾ ਕਾਰਜ ਤੇਰਾ ਹੋ ਨਹੀਂ ਰਿਹਾ, ਤੈਨੂੰ ਵੀਹ ਸਾਲ ਹੋ ਗਿਆ ਧਰਨਾ ਲੱਗੇ ਨੂੰ, ਦਾਸ ਕੱਲ੍ਹ ਲੰਘ ਰਿਹਾ ਸੀ ਉਹ ਜਿੱਥੇ ਧਰਨਾ ਲਾਇਆ ਹੋਇਆ ਮੋਹਾਲੀ ਤੇ ਚੰਡੀਗੜ੍ਹ ਦੀ ਜਿੱਥੇ ਹੱਦ ਪੈਂਦੀ ਹੈ, ਉਹ ਜਗ੍ਹਾ ਸਾਰੀ ਸੜਕ ਸਾਰੀ ਰੁਕੀ ਪਈ ਆ ਉੱਥੇ, ਉਹ ਬੰਦ ਪਿਆ, ਥੋੜ੍ਹੀ ਜਗ੍ਹਾ ਖਾਲੀ ਆ ਲੰਘਣ ਨੂੰ। ਕਿਉਂ ਨਹੀਂ ਮੰਗਾਂ ਪੂਰੀਆਂ ਹੋ ਰਹੀਆਂ? ਮੰਗ ਹੈ ਹੀ ਨਹੀਂ, ਮੰਗ ਹੈਗੀ ਆਪਣੀ, ਮੰਗ ਹੈਗੀ ਪਿੱਛੇ ਜੁੜੇ ਹੋਏ ਨੇ, ਅੰਦਰੋਂ ਵਿਕੇ ਹੁੰਦੇ ਨੇ ਕਈ ਤਾਂ। ਸੋ ਨਾ ਪਿਆਰਿਓ ਵਫਾਦਾਰੀ ਕਰੀਏ, ਜਿਹਦਾ ਜਿਸ ਮਾਲਕ ਦੇ ਹੈਗੇ ਉਹਦੇ ਵਫਾਦਾਰ ਬਣ ਜਾਈਏ। ਕਬੀਰ ਕੂਕਰੁ ਰਾਮ ਕੋ, ਕੁੱਤਾ ਐਸਾ ਬਣੀ ਜਿਹਦਾ ਕੋਈ ਮਾਲਕ ਹੋਵੇ, ਐਸਾ ਕੁੱਤਾ ਨਾ ਬਣ ਜੀ ਜਿਹੜਾ ਗਲੀਆਂ 'ਚ ਘੁੰਮਦਾ ਹੋਵੇ, ਗੰਦ ਮੰਦ ਖਾਂਦਾ ਹੋਵੇ ਤੇ ਲੋਕਾਂ ਨੂੰ ਵੱਢਦਾ ਹੋਵੇ ਤੇ ਖੋਹ ਖੋਹ ਕੇ ਖਾਂਦਾ ਹੋਵੇ। ਹਲਕ ਹਲਕ ਵੀ ਨਾ ਜਾਈਂ ਕਿਤੇ, ਫਿਰ ਤਾਂ ਤੇਰਾ ਬਾਹਲਾ ਬੁਰਾ ਹਾਲ ਹੋ ਜਾਊਗਾ। ਕੁੱਤਾ ਬਣ ਜੀ ਜਿਹਨੂੰ ਬਾਬਾ ਬੁੱਲ੍ਹੇ ਸ਼ਾਹ ਕਹਿੰਦੇ ਆ। ਮਾਲਕ ਦਾ ਦਰ ਮੂਲ ਨਾ ਛੱਡਦੇ, ਭਾਵੇਂ ਸੌ ਸੌ ਪੈਂਦੇ ਜੁੱਤੇ। ਗਰੀਬੀ ਆ ਜਾਵੇ, ਦੁੱਖ ਆ ਜਾਵੇ, ਬਿਮਾਰ ਹੋ ਜਾਵੇ, ਘਾਟਾ ਪੈ ਜਾਵੇ, ਦਰ ਨਾ ਛੱਡੀਂ, ਫੇਰ ਤੂੰ ਪ੍ਰਵਾਨ ਹੋ ਜਾਏਗਾ। ਇਹਨੂੰ ਕਹਿੰਦੇ ਨੇ ਭੁੱਖ ਲੱਗ ਗਈ, ਪਿਆਸ ਲੱਗ ਗਈ, ਹੁਣ ਦਰ ਨਹੀਂ ਛੱਡਦਾ, ਤੇ ਫਿਰ ਉਹਨੂੰ ਮਿਲ ਜਾਏ, ਮਿਲ ਜਾਂਦਾ ਉਹਨੂੰ।
ਬੰਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ। ਉਹ ਤਾਂ ਪੁਕਾਰ ਸੁਣਦਾ ਹੈ। ਮੇਘੇ ਨੂੰ ਫਰਮਾਨ ਹੋਆ, ਵਰਸੋ ਕਿਰਪਾ ਧਾਰ। ਉਹ ਤਾਂ ਫਰਮਾਨ ਕਰਦਾ ਵੀ ਇਹਨੂੰ ਪਿਆਓ, ਪਿਆਓ ਪਾਣੀ, ਇਹਦੀ ਪਿਆਸ ਦੂਰ ਕਰੋ। ਅਸੀਂ ਮੰਗਦੇ ਹੀ ਨਹੀਂ, ਪਿਆਸ ਹੀ ਨਹੀਂ ਲੱਗੀ, ਚੀਜ਼ਾਂ ਇਕੱਠੀਆਂ ਕਰੀ ਜਾਂਦੇ। ਨੇੜੇ ਆਈਏ ਗੁਰੂ ਦੇ, ਨੇੜੇ ਆਈਏ ਗੁਰਬਾਣੀ ਦੇ, ਤੱਤ ਕੱਢ ਲਈਏ ਵਿੱਚੋਂ, ਪਰਮ ਤੱਤ ਤੱਕ ਪਹੁੰਚ ਜਾਈਏ, ਅਨੰਤ ਤੱਕ ਪਹੁੰਚ ਜਾਈਏ, ਉਸ ਉੱਤਮ ਜਲ ਤੱਕ ਪਹੁੰਚ ਜਾਈਏ। ਭੁੱਲਾਂ ਚੁੱਕਾਂ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।